ਚੱਲ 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 ਚੱਲ, ਲੈ ਕੇ ਚੱਲ ਇਹਨੂੰ। ਓ ਹੈਲੋ, don't touch. ਚੱਲ ਇਹ ਚੱਕ ਕੇ।
ਨਗਰ ਨਿਗਮ ਵਲੋਂ ਸ਼ੇਰਾ ਵਾਲੇ ਗੇਟ ਦੇ ਬਾਹਰ ਦੁਕਾਨਾਂ ਦੇ ਬਾਹਰ ਕੀਤੇ ਨਾਜਾਇਜ਼ ਕਬਜ਼ੇ ਹਟਾਏ।
ਅੱਜ ਕਾਰਵਾਈ ਕੀਤੀ ਗਈ, ਕਿਹੜਾ ਇਲਾਕਾ ਹੈ ਤੇ ਕੀ ਕਾਰਵਾਈ ਕੀਤੀ ਗਈ ਹੈ?
ਸਰ, ਇਹ ਸ਼ੇਰਾਵਾਲਾ ਦੇ ਗੇਟ ਦੇ ਨਾਲ ਬੜਾ ਮਸ਼ਹੂਰ ਹੈ ਮਦਰਾਸੀ ਡੋਸੇ। ਇਹ ਦੋਨੋਂ ਆਹਮੋ ਸਾਹਮਣੇ ਵਾਲਿਆਂ ਨੇ ਪਾਰਕਿੰਗ ਜ਼ੋਨ ਦੇ ਵਿੱਚ ਆਪਣਾ ਸਮਾਨ ਰੱਖਿਆ ਹੋਇਆ ਸੀ। ਅਸੀਂ ਇਹਨਾਂ ਨੂੰ ਵਾਰ-ਵਾਰ ਕਿੰਨੀ ਵਾਰ ਹਦਾਇਤਾਂ ਕਰ ਚੁੱਕੇ ਹਾਂ, ਕਿੰਨੀ ਵਾਰ ਪਹਿਲਾਂ ਵੀ ਸਮਾਨ ਜ਼ਬਤ ਕੀਤਾ ਹੈ, ਮਗਰ ਇਹ ਕੁਛ ਨਾ ਕੁਛ ਫੇਰ ਦੁਬਾਰਾ ਤੋਂ ਸਮਾਨ ਉਹ ਰੱਖ ਕੇ ਲੋਕਾਂ ਦੀ ਪਾਰਕਿੰਗ ਨੂੰ ਰੋਕਦੇ ਹੈ। ਤੇ ਉਹ ਸਾਨੂੰ ਖਬਰ ਮਿਲੀ ਸੀ, ਮਾਨਯੋਗ ਮੇਅਰ ਸਾਹਿਬ ਤੇ ਸਾਡੇ ਕਮਿਸ਼ਨਰ ਪਰਮਵੀਰ ਸਿੰਘ ਜੀ ਨੇ ਸਾਨੂੰ ਉਹਨਾਂ ਦੀ ਰਹਿਨੁਮਾਈ 'ਚ ਇਹ ਕਾਰਵਾਈ ਕੀਤੀ ਹੈ। ਤੇ ਸਾਨੂੰ ਉਹਨਾਂ ਨੇ ਕਿਹਾ ਸੀਗਾ ਵੀ ਤੁਰੰਤ ਜਾ ਕੇ ਇੱਥੇ ਜਿਹੜਾ ਸਮਾਨ ਹੈ ਉਹਨਾਂ ਦਾ ਜ਼ਬਤ ਕਰ ਲਿੱਤਾ ਜਾਵੇ ਤੇ ਨਾਲ ਲੋਕਾਂ ਨੂੰ ਜਿਹੜੀ ਪਾਰਕਿੰਗ ਜ਼ੋਨ ਦਾ ਏਰੀਆ ਉਹ ਕਲੀਅਰ ਕਰਾਇਆ ਜਾਵੇ।
ਡਾਕਟਰ ਸਾਹਿਬ, ਅੱਜ ਨਹੀਂ, ਕਿੰਨੀ ਵਾਰੀ ਹੋ ਚੁੱਕੀ ਕਾਰਵਾਈ? ਘੱਟੋ ਘੱਟ 10 ਵਾਰੀ ਸਮਾਨ ਚੱਕ ਕੇ ਲੈ ਜਾਣਾ, ਫਿਰ ਲੱਗ ਜਾਂਦਾ ਹੈ ਕਿ ਪਰਮਾਨੈਂਟ ਸੋਲੂਸ਼ਨ ਵੀ ਹੋ ਸਕਦਾ?
ਸਰ, ਸਾਨੂੰ ਤਾਂ ਦੇਖੋ ਜਿਵੇਂ ਹਦਾਇਤਾਂ ਹੁੰਦੀਆਂ, ਅਸੀਂ ਤਾਂ ਉਵੇਂ ਕੰਮ ਕਰਨਾ ਹੈ। ਬਾਕੀ ਇਹ ਸਮਾਨ ਦੇਣਾ, ਜੁਰਮਾਨਾ ਕਿੰਨਾ ਲਾਣਾ ਹੈ, ਇਹ ਉੱਚ ਅਧਿਕਾਰੀਆਂ ਦੇ ਹੱਥ 'ਚ ਹੈ, ਹਨਾ? ਇਹ ਉਹਨਾਂ ਵੱਲੋਂ ਅਸੀਂ ਕਾਰਵਾਈ ਉਹਨਾਂ ਤੋਂ ਕਰਾਵਾਂਗੇ ਜੀ।
ਹੁਣ ਇਹ ਸਮਾਨ ਕਾਰਪੋਰੇਸ਼ਨ ਜ਼ਬਤ ਕੀਤਾ ਜਾਏਗਾ?
ਬਿਲਕੁਲ ਸਰ।
ਤੇ ਕੋਈ ਵਾਰਨਿੰਗ ਵਗੈਰਾ, ਕੋਈ ਚਲਾਨ ਵਗੈਰਾ ਵੀ ਕੱਟਿਆ?
ਸਰ, ਹਾਂਜੀ, ਹੁਣ ਅਸੀਂ ਚਲਾਨ ਦੀ ਪ੍ਰਕਿਰਿਆ ਮੁਹਿੰਮ ਸਟਾਰਟ ਕੀਤੀ ਹੈ। ਬਾਕੀ ਜਿਵੇਂ ਵੱਡੇ ਅਫਸਰਾਂ ਦਾ ਸਾਨੂੰ ਹੋਏਗਾ ਹਦਾਇਤ,
ਸ਼ਹਿਰ ਵਿੱਚ ਹੋਰ ਵੀ ਕਈਆਂ ਥਾਵਾਂ ਤੇ ਇਨਫੋਰਸਮੈਂਟ ਹੁੰਦੀ ਹੈ, ਭਾਵੇਂ ਗਊਸ਼ਾਲਾ ਰੋਡ ਤੋਂ ਲੈ ਕੇ ਮਾਤਾ ਕੌਸ਼ੱਲਿਆ ਲੈ ਕੇ, ਉੱਥੇ ਕੋਈ ਕਾਰਵਾਈ ਹੋਏਗੀ ਆਉਣ ਵਾਲੇ?
ਸਰ, ਬਿਲਕੁਲ ਹੋਏਗੀ ਜੀ, ਸਾਰੇ ਸ਼ਹਿਰ ਵਿੱਚ ਹੋਏਗੀ। ਤੁਹਾਨੂੰ ਮੈਂ ਜਾਣਕਾਰੀ ਦੇਣਾ ਚਾਹੁੰਦਾ ਕਿ ਪਿਛਲੇ ਕੁਝ ਸਮੇਂ ਤੋਂ ਅਸੀਂ ਚਲਾਨ ਪ੍ਰਕਿਰਿਆ ਬਾਰੇ ਸੂਚਿਤ ਕਰ ਰਹੇ ਹਾਂ, ਪੂਰੇ ਸ਼ਹਿਰ ਨੂੰ ਆਲਮੋਸਟ ਕਵਰ ਕੀਤਾ ਹੈ। ਤੇ ਚਾਹੇ ਉਹ ਬਾਹਰਲਾ ਪਟਿਆਲਾ 2 ਹੋਵੇ, ਚਾਹੇ ਪਟਿਆਲਾ 1 ਹੋਵੇ, ਸਾਰੇ ਸ਼ਹਿਰ ਨੂੰ ਅਸੀਂ ਇਹ ਸੂਚਨਾ ਕਰਤੀ ਹੈ ਵੀ ਹੁਣ ਚਲਾਨ ਪ੍ਰਕਿਰਿਆ ਸ਼ੁਰੂ ਹੋਣ ਜਾ ਰਹੀ ਹੈ। ਆਪਣਾ ਦੁਕਾਨ ਦਾ ਸਮਾਨ ਦੁਕਾਨ 'ਚ ਰੱਖਿਆ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਭਾਰੀ ਜੁਰਮਾਨੇ ਕੀਤੇ ਜਾਣਗੇ।
ਵੱਡਾ ਮੈਸੇਜ ਦਿੱਤਾ ਤੁਸੀਂ।
Yes sir.